shriakaltakhatsahib ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ। ਉਹਨਾਂ ਨੇ ਕਿਹਾ ਕਿ shriakaltakhatsahib ਵਿਖੇ ਮੈਂ ਜ਼ਰੂਰ ਪਹੁੰਚਾਂਗਾ।
akalidal ਦੀ ਲੀਡਰਸ਼ਿਪ ਯਾਨੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਕਿ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣੀਆਂ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਹੁਣ ਪਾਸੇ ਹੋ ਜਾਣਾ ਚਾਹੀਦਾ, ਮੌਕਾ ਮਿਲਣਾ ਚਾਹੀਦਾ ਜਿਹਦੇ ਨਾਲ ਜਿਹੜਾ ਹੈਗਾ ਪੰਥ akalidal ਨਵੇਂ ਸਿਰੇ ਤੋਂ ਮਜ਼ਬੂਤੀ ਵੱਲ ਅੱਗੇ ਵਧ ਸਕੇ, ਕਿ ਇੱਕ ਨਿਮਾਣੇ Sikh ਵਜੋਂ ਬੜੀ ਸ਼ਰਧਾ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਉਹ ਪੇਸ਼ ਹੋਣਗੇ।
ਹੂੰ ਹੂੰ
ਦੇਖੋ, ਇਹ ਕਹਿਣਾ ਚੰਗੀ ਗੱਲ ਹੈ, ਪਰ ਜੇ ਕਿਹਾ ਜਾਵੇ ਤਾਂ ਆਪਣੇ ਆਪ 'ਚ ਕੋਈ ਵੱਡੀ ਪ੍ਰਾਪਤੀ ਵਾਲੀ ਗੱਲ ਜਾਂ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਵੀ ਨਿਮਾਣੇ Sikh ਵਜੋਂ ਜਾ ਰਿਹਾ ਮੈਂ। ਨਿਮਾਣੇ Sikh ਵਜੋਂ ਤਾਂ ਹਰ Sikh ਹੀ ਜਾਂਦਾ, ਉੱਥੇ ਜਾਣਾ ਵੀ ਚਾਹੀਦਾ। ਜਿਹੜਾ ਗੁਰੂ ਦਾ Sikh ਹੈ, ਜੇ ਅਕਾਲ ਤਖਤ ਸਾਹਿਬ ਅੱਗੇ ਨਿਮਾਣੇ Sikh ਵਜੋਂ ਪੇਸ਼ ਨਹੀਂ ਹੋਏਗਾ ਤਾਂ ਫਿਰ ਉਸ ਨੂੰ Sikh ਅਖਵਾਉਣ ਦਾ ਅਖਤਿਆਰ ਜਾਂ ਅਧਿਕਾਰ ਹੀ ਕੋਈ ਨਹੀਂ ਹੈ।
ਹੂੰ ਹੂੰ ਕਿ ਰਾਜਪਾਲ ਹੀ ਰਹੇਗਾ Punjab ਦੀਆਂ ਯੂਨੀਵਰਸਿਟੀਆਂ ਦਾ ਚਾਂਸਲਰ, ਰਾਸ਼ਟਰਪਤੀ ਵੱਲੋਂ ਸੋਧ ਬਿੱਲ ਨੂੰ ਮਨਜ਼ੂਰੀ ਤੋਂ ਇਨਕਾਰ ਕਰ ਦਿੱਤਾ ਗਿਆ ਹੈ।
ਵਿਧਾਨ ਸਭਾ ਦੇ ਅੰਦਰ ਇਹ ਬਿੱਲ ਪਾਸ ਹੋਇਆ ਤਾਂ ਅਧਿਕਾਰ ਦਿੱਤੇ ਗਏ ਕਿ ਮੁੱਖ ਮੰਤਰੀ ਜਿਹੜੇ, ਕੋਈ ਵੀ ਮੁੱਖ ਮੰਤਰੀ, ਅੱਜ bhagwant mann ਹੈ, ਕੱਲ੍ਹ ਨੂੰ ਹੋਰ ਆ ਸਕਦੇ ਆ, ਕੋਈ ਵੀ ਮੁੱਖ ਮੰਤਰੀ ਜਿਹੜੇ ਯੂਨੀਵਰਸਿਟੀਆਂ ਦੇ ਚਾਂਸਲਰ ਹੁਣ ਗਵਰਨਰ ਨਹੀਂ ਹੋਣਗੇ।
ਹੂੰ
Punjab ਦੀਆਂ ਸਰਕਾਰੀ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਹੈਗੇ ਆ ਉਹ ਮੁੱਖ ਮੰਤਰੀ ਹੋਣਗੇ। ਵਿਧਾਨ ਸਭਾ ਨੇ ਪਾਸ ਕਰਤਾ।
ਜੀ।
ਇਹ ਬਿੱਲ ਜਿਹੜਾ ਗਵਰਨਰ ਨੂੰ ਭੇਜਿਆ ਗਿਆ, ਗਵਰਨਰ ਸਾਹਿਬ ਨੇ ਬਿੱਲ ਰੋਕ ਲਿਆ। ਜਿੱਦਾਂ ਆਪਾਂ ਕਹਿੰਦੇ ਹਾਂ ਕਿ ਵੀ ਇਸ ਤਰ੍ਹਾਂ ਦੇ ਅਧਿਕਾਰ ਹੈ, ਬੜਾ ਇੱਕ ਸਟੈਪ ਤੋਂ ਜਾ ਕੇ ਅਗਲੇ ਸਟੈਪ ਤੇ ਕੀ ਹੋਏਗਾ, ਇਹ ਆਪਣੇ ਆਪ 'ਚ ਹੀ ਬਹੁਤ ਵੱਡੀ ਵਿਡੰਬਣਾ ਹੈ ਇਸ ਜਮਹੂਰੀਅਤ ਦੀ ਕਿ ਜਿਹੜੀ ਜਮਹੂਰੀਅਤ ਦੀ ਅਸੀਂ ਬੱਲੇ ਬੱਲੇ ਕਰਦੇ ਹਾਂ। ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਮੈਂਬਰ ਹੈ, ਉਹਨਾਂ ਨੇ ਸਦਨ 'ਚ ਪਾਸ ਕੀਤਾ। ਸਦਨ 'ਚ ਪਾਸ ਕਰਨ ਤੋਂ ਬਾਅਦ ਗਵਰਨਰ ਜਾਣੀ ਉਸ ਵਿਧਾਨ ਸਭਾ ਤੋਂ ਉੱਪਰ ਵੀ ਇੱਕ ਐਸੀ ਸੁਪਰੀਮ ਸ਼ਕਤੀ ਬੈਠੀ ਹੈ, ਉਹ ਕਹਿੰਦੇ ਤੁਸੀਂ ਇੱਕ ਸੌ ਸਤਾਰਾਂ ਜੋ ਮਰਜ਼ੀ ਫੈਸਲਾ ਲੈ ਲਓ, ਜੇ ਮੈਂ ਸਹੀ ਨਹੀਂ ਪਾਊਂਗਾ ਤਾਂ ਬਿੱਲ ਪਾਸ ਨਹੀਂ ਹੋਣ ਦਿਆਂਗਾ। ਉਹ ਤੋਂ ਬਾਅਦ ਗਵਰਨਰ ਸਾਹਿਬ ਨੇ ਕੀ ਕੀਤਾ ਕਿ ਬਿੱਲ ਜਿਹੜਾ ਹੈਗਾ ਰਾਸ਼ਟਰਪਤੀ ਕੋਲੇ ਭੇਜਿਆ ਜਾਣਾ ਹੁੰਦਾ, ਜੇ ਤੁਸੀਂ ਗਵਰਨਰ ਉਹਦੇ ਤੇ ਪ੍ਰਵਾਨਗੀ ਨਹੀਂ ਦਿੰਦਾ ਜਾਂ ਵਾਪਸ ਨਹੀਂ ਕਰਦਾ, ਆਪਣੇ ਕੋਲੇ ਰੱਖਦਾ ਹੈ, ਤਾਂ ਇੱਕ ਵੱਡਾ ਅਧਿਕਾਰ ਉਹਦੇ ਕੋਲੇ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਬਿੱਲ ਭੇਜ ਸਕਦਾ ਹੈ।
ਹੂੰ
ਰਾਸ਼ਟਰਪਤੀ ਦੀ ਪ੍ਰਵਾਨਗੀ ਲਈ ਉਹਨਾਂ ਦੀ ਮਰਜ਼ੀ ਹੈ, ਸੰਵਿਧਾਨ ਮੁਤਾਬਕ ਪ੍ਰਵਾਨ ਕਰਦੇ ਆ ਜਾਂ ਨਹੀਂ ਕਰਦੇ। ਸੋ ਬਿੱਲ ਚਲਿਆ ਗਿਆ ਰਾਸ਼ਟਰਪਤੀ ਕੋਲ।
ਹੂੰ
ਰਾਸ਼ਟਰਪਤੀ ਸਾਹਿਬ ਨੇ ਆਪਣੇ ਕੋਲੇ ਕੁਝ ਸਮਾਂ ਬਿੱਲ ਰੱਖਣ ਤੋਂ ਬਾਅਦ ਹੁਣ ਉਹ ਬਿੱਲ ਵਾਪਸ ਕਰਤਾ। ਬਿੱਲ ਵਾਪਸ ਕਰਤਾ ਤਾਂ ਉਹਤੇ ਕੋਈ ਸਹੀ ਜਾਂ ਪ੍ਰਵਾਨਗੀ ਨਹੀਂ ਦਿੱਤੀ ਗਈ।
ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਜਦੋਂ ਵੀ ਉਹਨਾਂ ਦਾ ਰਾਹ ਖੋਲ੍ਹਿਆ ਜਾਵੇਗਾ ਤਾਂ ਉਹ ਸਿੱਧਮ ਸਿੱਧਾ ਦਿੱਲੀ ਦੇ ਵੱਲ ਕੂਚ ਕਰਨਗੇ।
ਕਿਸਾਨ ਆਪਣੇ ਆਪ 'ਚ ਕੀ ਹਲਫੀਆ ਬਿਆਨ ਦੇਣ, ਉਹ ਕਹਿੰਦੇ ਅਸੀਂ ਕੋਈ ਵਾਇਲੈਂਸ ਵਾਲੀ ਗੱਲ, ਹਿੰਸਾ ਵਾਲੀ ਗੱਲ ਨਹੀਂ ਕਰਾਂਗੇ।
ਹੂੰ
ਸਾਡਾ ਕੰਮ ਹੈ ਕੁਝ ਮੁੱਦਿਆਂ ਦੇ ਉੱਤੇ, ਐਮਐਸਪੀ ਦਾ ਮਾਮਲਾ ਹੈ, ਕਰਜ਼ੇ ਦਾ ਮਾਮਲਾ, ਫਸਲੀ ਵਿਭਿੰਨਤਾ ਦਾ ਮਾਮਲਾ ਹੈ, ਜਿਹੜੇ ਕਿਸਾਨਾਂ ਤੇ ਕੇਸ ਬਣੇ ਉਹਨਾਂ ਦੇ ਮਾਮਲੇ ਹੈਗੇ, ਉਹਨਾਂ ਮਾਮਲਿਆਂ ਨੂੰ ਲੈ ਕੇ ਕਹਿੰਦੇ ਅਸੀਂ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਹੈ।
ਹੂੰ
ਸਾਰੇ ਦੇਸ਼ ਦੇ ਲੋਕ ਰੈਲੀਆਂ ਕਰਦੇ ਆ, ਦਿੱਲੀ ਜਾ ਕੇ ਪ੍ਰੋਟੈਸਟ ਕਰਦੇ ਆ।
ਜੀ।
ਕਿਸਾਨ ਕਹਿੰਦੇ ਸਾਡਾ ਵੀ ਅਧਿਕਾਰ ਹੈ। ਉਹਨਾਂ ਨੂੰ ਬਾਰ-ਬਾਰ ਜਾਣ ਤੋਂ ਪਹਿਲਾਂ Haryana ਨੇ ਇੰਨਾ ਸਮਾਂ ਰੋਕਿਆ, ਕਿੰਨੇ ਕਿਸਾਨਾਂ ਦੀ ਜਾਨ ਚਲੀ ਗਈ, ਕਿੰਨਿਆਂ ਦੇ ਉੱਤੇ ਕੇਸ ਬਣੇ। ਹੁਣ ਉਹ ਰਸਤੇ ਖੋਲ੍ਹੇ ਗਏ ਆ, ਕਿਸਾਨ ਕਹਿੰਦੇ ਜੇ ਰਸਤੇ ਖੋਲ੍ਹੇ ਆ ਤਾਂ ਅਸੀਂ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਜਾਂ ਜੋ ਵੀ ਹੈਗਾ ਕੂਚ ਕਰਾਂਗੇ, ਉੱਥੇ ਜਾ ਕੇ ਆਪਣੀ ਗੱਲ ਕੇਂਦਰ ਅੱਗੇ ਰੱਖਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ ਕਰਦੇ ਹਾਂ ਉਹਨਾਂ ਤੇ ਵਿਚਾਰ ਚਰਚਾ, ਦੱਸਦੇ ਹਾਂ ਤੁਹਾਨੂੰ ਕਿ ਕੀ ਕੁਝ ਚੱਲ ਰਿਹਾ ਹੈ ਖਾਸ Punjab ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਮਿਹਰਬਾਨੀ ਤੁਸੀਂ ਦਰਸ਼ਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਆ।
ਜੀ ਵੈਸੇ ਤਾਂ ਸਾਡੇ ਸਾਰੇ ਜੀ ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਮੈਂ ਇੱਕ ਵਾਰ ਤੁਹਾਨੂੰ ਦੱਸ ਦਵਾਂ ਕਿ ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜਿਹੜੇ ਹਰ ਖਬਰ ਤੇ ਤਿੱਖੀ ਨਜ਼ਰ ਰੱਖਦੇ ਨੇ।
ਹਾਜ਼ਰ ਹਾਂ ਆਪਾਂ ਦਰਸ਼ਕਾਂ ਦੀ ਕਚਹਿਰੀ 'ਚ।
ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਵੇਖਦੇ ਹੋ, ਲੀਡਰਾਂ ਦੇ ਨਾਲ ਚੰਗੇ ਸਵਾਲ ਜਵਾਬ ਕਰਦੇ ਹੋਏ ਨਜ਼ਰ ਆਉਂਦੇ ਨੇ ਤੇ ਕਈ ਆਰਟੀਕਲ ਇਹਨਾਂ ਦੇ ਵੈਬਸਾਈਟਸ ਤੇ ਜਾਂ ਫਿਰ ਅਖਬਾਰਾਂ ਦੇ ਵਿੱਚ ਵੀ ਤੁਸੀਂ ਪੜ੍ਹਦੇ ਹੋ। ਅਸੀਂ ਚਾਹੁੰਦੇ ਹੁੰਦੇ ਹਾਂ ਕਿ ਇਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਲਿਆ ਜਾਵੇ, ਸਾਡੇ ਦਰਸ਼ਕਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਸਮਾਂ ਰਹਿੰਦਿਆਂ ਹੀ ਪਹੁੰਚਾਈ ਜਾਵੇ। ਅੱਜ ਦੀਆਂ ਖਬਰਾਂ ਹਰ ਵਾਰ ਦੀ ਤਰ੍ਹਾਂ ਅਹਿਮ ਰਹਿਣ ਵਾਲੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ akalidal ਦੀ, ਕਿਉਂਕਿ akalidal ਦੇ ਵਿੱਚ ਲਗਾਤਾਰ ਘਮਸਾਨ ਮਚਿਆ ਆ ਰਿਹਾ ਹੈ। ਇੱਕ ਧੜਾ ਬਾਗੀ ਹੋ ਗਿਆ ਜਿਸ ਦੇ ਵਿੱਚ ਕੱਦਾਵਰ ਆਗੂ ਨੇ, ਇਹ ਤੁਹਾਨੂੰ ਸਭ ਨੂੰ ਦੱਸਣ ਦੀ ਜ਼ਰੂਰਤ ਨਹੀਂ ਕਿਉਂਕਿ ਸਭ ਨੂੰ ਸਭ ਕੁਝ ਪਤਾ ਹੈ। ਤਾਂ ਉਸ ਤੋਂ ਬਾਅਦ ਸਾਰੇ ਨੇ ਇਹ ਇਹ ਵੀ ਕਈ ਖੁਲਾਸੇ ਕੀਤੇ ਨੇ ਕਿ ਕੀ ਕੀ ਹੋਇਆ ਜਿਸ ਦੇ ਕਾਰਨ akalidal ਹੈ ਜਿਹੜਾ ਉਹ ਹਾਸ਼ੀਏ ਤੇ ਚਲਾ ਗਿਆ। ਬਹੁਤ ਗੱਲਾਂ ਨਿਕਲ ਕੇ ਬਾਹਰ ਆਈਆਂ। ਬਾਗੀ ਧੜੇ ਨੇ ਜਿਵੇਂ ਖੁਲਾਸੇ ਕੀਤੇ, ਉਵੇਂ Sikh ਕਮਿਊਨਿਟੀ ਵੀ ਇਹ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਵੀ ਹੁਣ ਤੱਕ ਤੁਸੀਂ ਕਿੱਥੇ ਸੀ, ਪਿਛਲੇ ਦਸ ਸਾਲਾਂ ਦੇ ਵਿੱਚ Punjab ਦਾ ਕੀ ਹਾਲ ਹੋ ਗਿਆ, akalidal ਪਾਰਟੀ ਕਿੱਥੋਂ ਤੋਂ ਕਿੱਥੇ ਚਲੀ ਗਈ, ਤਾਂ ਤੁਸੀਂ ਹੁਣ ਉਦੋਂ ਕਿਉਂ ਨਾ ਬੋਲੇ? ਤੇ ਹੁਣ ਆਖਿਰਕਾਰ ਉਹਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਭੁੱਲਾਂ ਬਖਸ਼ਾ ਰਹੇ ਹਾਂ, ਸਾਨੂੰ ਲੱਗਿਆ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ, ਇਸ ਲਈ ਅਸੀਂ ਹੁਣ ਇਹ ਨਵਾਂ ਚੱਕ ਹੈ ਜਿਹੜਾ ਉਹ ਚੱਕ ਲਿਆ ਹੈ। ਪਰ ਹੁਣ shriakaltakhatsahib ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ। ਉਹਨਾਂ ਨੇ ਕਿਹਾ ਕਿ shriakaltakhatsahib ਵਿਖੇ ਮੈਂ ਜ਼ਰੂਰ ਪਹੁੰਚਾਂਗਾ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ, ਦੇਖੋ ਅਹਿਮ ਮਾਮਲਾ ਹੈ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਲਈ, Sikh ਭਾਈਚਾਰੇ ਲਈ ਇਹ ਬੜਾ ਭਾਵਨਾ ਵਾਲਾ ਔਰ ਉਹਨਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਵਾ ਮਾਮਲਾ ਹੈ। ਜਿੱਦਾਂ ਤੁਸੀਂ ਕਿਹਾ ਹੈ ਕਿ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਿਛਲੇ ਲੰਬੇ ਸਮੇਂ ਤੋਂ ਆਪਾਂ ਦੇਖੀਏ ਜਿਸ ਕਦਰ akalidal ਹਾਸ਼ੀਏ ਤੇ ਲਗਾਤਾਰ ਜਾ ਰਿਹਾ।
ਹੂੰ
ਆਪਾਂ ਗੱਲ ਕਰਦੇ ਹਾਂ ਪਿਛਲੀ ਵਿਧਾਨ ਸਭਾ ਚੋਣ ਦੀ, ਜਿਹਦੇ 'ਚ ਮੁੱਖ ਮੰਤਰੀ bhagwant mann ਤੇ ਉਹਨਾਂ ਦੀ ਪਾਰਟੀ ਬਾਨਵੇਂ ਸੀਟਾਂ ਜਿੱਤ ਕੇ ਆ ਗਈ, ਨਵੀਂ ਪਾਰਟੀ ਦਾ ਬਾਨਵੇਂ ਸੀਟਾਂ ਜਿੱਤ ਕੇ ਆ ਗਈ, ਪਰ ਜਿਹੜੀ ਸੌ ਸਾਲ ਪੁਰਾਣੀ ਪਾਰਟੀ ਆ ਉਹ ਸ਼ਾਇਦ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ।
ਹੂੰ
ਇੱਦਾਂ ਹੀ ਜਿਹੜਾ ਹੈਗਾ ਪਾਰਲੀਮੈਂਟ ਦੀ ਗੱਲ ਕਰੀਏ, ਹੁਣ ਜਿਹੜੀ ਨਿਕਲ ਕੇ ਗਈ ਹੈ ਉਹਦੇ 'ਚ ਵੀ ਇੱਕ ਸੀਟ ਆਈ ਹੈ, ਹੁਣ ਜ਼ਿਮਨੀ ਚੋਣ ਨਿਕਲ ਕੇ ਗਈ ਹੈ ਤਾਂ ਉਹਦੇ ਤੇ ਤੱਕੜੀ ਵੈਸੇ ਕਿਧਰੇ ਨਹੀਂ ਲੱਭੀ। ਇਹ ਨਹੀਂ ਪਤਾ ਲੱਗਦਾ ਕਿ akalidal ਦੀਆਂ ਵੋਟਾਂ ਕਿੱਧਰ ਨੂੰ ਗਈਆਂ। ਲੋਕ ਪੁੱਛਦੇ ਆ ਕਿ akalidal ਕਿੱਧਰ ਚਲਿਆ ਗਿਆ, ਉਹਦੀਆਂ ਵੋਟਾਂ ਕਿੱਧਰ ਚਲੀਆਂ ਗਈਆਂ। ਸੋ ਇਸ ਸਥਿਤੀ ਦੇ ਚੱਲਦਿਆਂ akalidal ਦੇ ਅੰਦਰੋਂ ਹੀ ਬਾਗੀ ਆਵਾਜ਼ਾਂ ਉੱਠੀਆਂ। ਆਪਾਂ ਸਾਰੇ ਜਾਣਦੇ ਹਾਂ ਸਿੰਘ ਸਾਹਿਬਾਨ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋ ਕੇ ਜਿਹੜੇ ਕੁਝ ਅਕਾਲੀ ਆਗੂ ਹੈ ਉਹਨਾਂ ਨੇ ਕਈ ਵੱਡੇ ਸਵਾਲ ਉਠਾਏ ਹੈ akalidal ਦੀ ਲੀਡਰਸ਼ਿਪ ਯਾਨੀ ਸੁਖਬੀਰ ਸਿੰਘ ਬਾਦਲ ਦੇ ਉੱਪਰ ਕਿ ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣੀਆਂ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਹੁਣ ਪਾਸੇ ਹੋ ਜਾਣਾ ਚਾਹੀਦਾ, ਮੌਕਾ ਮਿਲਣਾ ਚਾਹੀਦਾ ਜਿਹਦੇ ਨਾਲ ਜਿਹੜਾ ਹੈਗਾ ਪੰਥ akalidal ਨਵੇਂ ਸਿਰੇ ਤੋਂ ਮਜ਼ਬੂਤੀ ਵੱਲ ਅੱਗੇ ਵੱਧ ਸਕੇ। ਉਹਨਾਂ ਨੇ ਦੋਸ਼ ਪੱਤਰ ਵੀ ਲਾਇਆ। ਉਹ ਦੋਸ਼ ਪੱਤਰ ਦੇ ਮਾਮਲੇ 'ਚ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਾਂ ਨੂੰ ਇਹ ਵੀ ਇਸ ਮੁੱਦੇ ਤੇ ਆਪਾਂ ਪਹਿਲਾਂ ਵੀ ਗੱਲ ਕਰਦੇ ਰਹਿੰਦੇ ਹਾਂ, ਜਵਾਬ ਮੰਗਿਆ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ। ਜਿਸ ਮਾਮਲੇ ਦਾ ਤੁਸੀਂ ਸਵਾਲ ਹੈ, ਦੇਖੋ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਕਹੀ ਹੈ ਕਿ ਇੱਕ ਨਿਮਾਣੇ Sikh ਵਜੋਂ ਬੜੀ ਸ਼ਰਧਾ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਉਹ ਪੇਸ਼ ਹੋਣਗੇ।
ਜੀ ਹੂੰ ਹੂੰ
ਦੇਖੋ ਇਹ ਕਹਿਣਾ ਚੰਗੀ ਗੱਲ ਹੈ, ਪਰ ਜੇ ਕਿਹਾ ਜਾਵੇ ਤਾਂ ਆਪਣੇ ਆਪ 'ਚ ਕੋਈ ਵੱਡੀ ਪ੍ਰਾਪਤੀ ਵਾਲੀ ਗੱਲ ਜਾਂ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਵੀ ਨਿਮਾਣੇ Sikh ਵਜੋਂ ਜਾ ਰਿਹਾ ਮੈਂ। ਨਿਮਾਣੇ Sikh ਵਜੋਂ ਤਾਂ ਹਰ Sikh ਹੀ ਜਾਂਦਾ, ਉੱਥੇ ਜਾਣਾ ਵੀ ਚਾਹੀਦਾ। ਜਿਹੜਾ ਗੁਰੂ ਦਾ Sikh ਹੈ, ਜੇ ਅਕਾਲ ਤਖਤ ਸਾਹਿਬ ਅੱਗੇ ਨਿਮਾਣੇ Sikh ਵਜੋਂ ਪੇਸ਼ ਨਹੀਂ ਹੋਏਗਾ ਤਾਂ ਫਿਰ ਉਸ ਨੂੰ Sikh ਅਖਵਾਉਣ ਦਾ ਅਖਤਿਆਰ ਜਾਂ ਅਧਿਕਾਰ ਹੀ ਕੋਈ ਨਹੀਂ ਹੈ।
ਹੂੰ ਹੂੰ
ਸੋ ਇਸ ਕਰਕੇ ਪ੍ਰਾਪਤੀ ਇਹ ਨਹੀਂ ਹੈ ਕਿ ਨਿਮਾਣੇ Sikh ਵਜੋਂ ਪੇਸ਼ ਹੋਣਾ। ਨਿਮਾਣੇ Sikh ਵਜੋਂ ਤਾਂ ਪੇਸ਼ ਹੋਣਾ ਸਾਡਾ ਬਣਦਾ ਹੀ ਹੈ, ਸਾਡੀ ਜ਼ਿੰਮੇਵਾਰੀ ਹੈ, ਰਿਸਪੌਂਸਿਬਿਲਟੀ ਹੈ ਕਿ ਜਿਸ ਅਕਾਲ ਤਖਤ ਨੂੰ ਅਸੀਂ ਸਰਵ ਸੁਪਰੀਮ ਮੰਨਦੇ ਹਾਂ, ਦੁਨੀਆ ਦੀ ਸਰਵਉੱਚ ਅਦਾਲਤ ਮੰਨਦੇ ਹਾਂ, ਜਿਸ ਅਕਾਲ ਤਖਤ ਬਾਰੇ ਕਿਹਾ ਜਾਂਦਾ ਕਿ ਦੁਨੀਆ ਦੀ ਅਦਾਲਤ ਅੱਗੇ ਉਹਦੇ ਸਿੰਘ ਸਾਹਿਬਾਨ ਕਿਸੇ ਸੱਦੇ ਦੇ ਉੱਪਰ, ਕਿਸੇ ਸੰਬੰਧ ਦੇ ਉੱਤੇ ਪੇਸ਼ ਨਹੀਂ ਹੁੰਦੇ, ਸਰਵਉੱਚ ਅਦਾਲਤ ਮੰਨਿਆ ਜਾਂਦਾ ਹੈ।
ਹੂੰ ਜੀ
ਤੇ ਉਸ ਅਦਾਲਤ ਦੇ ਅੱਗੇ ਜਦੋਂ ਪੇਸ਼ ਹੋਣ ਦੀ ਗੱਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਨਿਮਰਤਾ ਨਾਲ, ਤਾਂ ਉਹ ਸੁਭਾਵਿਕ ਹੀ ਹੈ, ਨਿਮਰਤਾ ਨਾਲ ਹੀ ਪੇਸ਼ ਹੋਣਾ, ਇਸ ਤੋਂ ਬਗੈਰ ਤਾਂ ਕੋਈ ਹੋਰ ਗੱਲ ਹੀ ਨਹੀਂ ਬਣਦੀ।
ਹੂੰ ਹੂੰ ਹੂੰ
ਸਵਾਲ ਇਹ ਹੈ ਕਿ ਨਿਮਰਤਾ ਨਾਲ ਪੇਸ਼ ਹੋਣ ਤੋਂ ਬਾਅਦ 'ਚ ਜਿਹੜੇ ਸਵਾਲ ਉੱਠੇ ਹੈ ਸਿੰਘ ਸਾਹਿਬਾਨ ਅੱਗੇ, ਉਹਨਾਂ ਮੁੱਦਿਆਂ ਤੇ ਸਪਸ਼ਟੀਕਰਨ ਕੀ ਦਿੱਤਾ ਜਾਂਦਾ ਹੈ।
ਜੀ।
ਹੁਣ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖੇਮੇ ਦੇ ਆਗੂ ਹੈਗੇ ਹੈ, ਵੱਖ-ਵੱਖ ਅਕਾਲੀ ਆਗੂਆਂ ਦੀ ਆਪਾਂ ਗੱਲ ਕਰੀਏ, ਸਾਹਿਬ ਵਿਰਸਾ ਸਿੰਘ ਵਲਟੋਹਾ ਹੈਗੇ ਆ, ਹੋਰ ਅਕਾਲੀ ਆਗੂ ਹੈ, ਉਹ ਇਸ ਮਾਮਲੇ ਤੇ ਲਗਾਤਾਰ ਕਹਿ ਰਹੇ, ਦੇਖੋ ਜੀ ਅਕਾਲ ਤਖਤ ਦਾ ਅਸੀਂ ਸਤਿਕਾਰ ਮੰਨਦੇ ਹਾਂ, ਸਰਵਉੱਚ ਮੰਨਦੇ ਹਾਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਕੌਣ ਕਹਿੰਦਾ ਕਿ ਸਰਵਉੱਚ ਨਹੀਂ ਮੰਨਦੇ?
ਹੂੰ
ਅਕਾਲ ਤਖਤ ਸਰਵਉੱਚ ਹੈ ਹੀ ਹੈ, ਤੇ ਉਸ ਦੇ ਬਾਰੇ 'ਚ ਇਹ ਕਹਿਣਾ ਕਿ ਅਸੀਂ ਮੰਨਦੇ ਹਾਂ, ਤੁਹਾਡੇ ਜਾਂ ਸਾਡੇ ਮੰਨਣ ਦੀ ਗੱਲ ਨਹੀਂ, ਇਹ ਤਾਂ ਵਰਤਾਰਾ ਹੈ, ਇਹ ਮੰਨਿਆ ਹੀ ਜਾਏਗਾ।
ਹੂੰ
ਇਸ ਕਰਕੇ ਜੇ ਇਹ ਕਹਿਣਾ ਕਿ ਸੁਖਬੀਰ ਬਾਦਲ ਜੀ ਨਿਮਾਣੇ Sikh ਵਜੋਂ ਜਾ ਰਹੇ ਹੈ, ਇੱਕ ਵੱਡੀ ਗੱਲ ਹੈ। ਵੱਡੀ ਗੱਲ ਇਹ ਨਹੀਂ, ਵੱਡਾ ਮਾਮਲਾ ਇਹ ਹੈ ਕਿ ਸਿੰਘ ਸਾਹਿਬਾਨ ਅੱਗੇ ਪੇਸ਼ ਹੋ ਕੇ ਜਿਹੜਾ ਨਿੱਜੀ ਤੌਰ ਤੇ ਸਪਸ਼ਟੀਕਰਨ ਦਿੰਦੇ ਹੈ, ਉਹਨਾਂ ਮੁੱਦਿਆਂ ਬਾਰੇ ਕੀ ਗੱਲ ਕਰਦੇ ਹੈ, ਕੀ ਉਹਨਾਂ ਮੁੱਦਿਆਂ ਦਾ ਕੋਈ ਨਿਪਟਾਰਾ ਹੋ ਸਕਦਾ ਹੈ?
ਹੂੰ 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 ਜੀ।
ਇਸ ਵੇਲੇ ਜੇ ਆਪਾਂ ਬਾਕੀ ਪਰਿਸਥਿਤੀਆਂ ਦੀ ਗੱਲ ਕਰੀਏ, ਦੇਖੋ ਸੁਖਬੀਰ ਸਿੰਘ ਬਾਦਲ ਨੇ ਤਾਂ ਉਹਨਾਂ ਮੁੱਦਿਆਂ ਦਾ ਕੋਈ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਆਪਣੇ ਆਪ ਨੂੰ ਇੱਥੋਂ ਤੱਕ ਹੀ ਸੀਮਿਤ ਰੱਖਿਆ ਕਿ ਮੈਂ ਪੇਸ਼ ਹੋਵਾਂਗਾ ਨਿਮਾਣੇ Sikh ਵਜੋਂ ਬੜੀ ਨਿਮਰਤਾ ਨਾਲ, ਚੰਗੀ ਗੱਲ ਹੈ।
ਹੂੰ
ਦੂਜਾ, ਜਿਹੜੇ ਮੁੱਦਿਆਂ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਮੁੱਦਿਆਂ ਬਾਰੇ ਤਾਂ ਉਹਨਾਂ ਨੇ ਕੋਈ ਜ਼ਿਕਰ ਕੀਤਾ ਹੀ ਨਹੀਂ, ਔਰ ਕਿਹਾ ਵੀ ਇਹ ਗਿਆ ਕਿ ਉਹ ਅਕਾਲ ਤਖਤ ਅੱਗੇ ਸਿੰਘ ਸਾਹਿਬਾਨ ਅੱਗੇ ਪੇਸ਼ ਹੋ ਕੇ ਹੀ ਆਪਣਾ ਸਪਸ਼ਟੀਕਰਨ ਅਗਲੇ ਕੁਝ ਦਿਨਾਂ 'ਚ ਕਿਸੇ ਵੀ ਦਿਨ 'ਚ ਉਹ ਤਾਲਮੇਲ ਕਰਕੇ ਸਿੰਘ ਸਾਹਿਬਾਨ ਨਾਲ ਜਾਣਗੇ ਤੇ ਆਪਣੀ ਗੱਲ ਰੱਖਣਗੇ।
ਹੂੰ
ਸੋ ਸਾਰਾ ਜਿਹੜਾ ਕੇਂਦਰ ਬਿੰਦੂ ਆ, ਧੁਰਾ ਹੈ, ਗੱਲ ਦਾ ਇੱਥੇ ਆ ਕੇ ਟਿਕਦਾ ਹੈ ਕਿ ਜਿਹੜਾ ਸਪਸ਼ਟੀਕਰਨ ਦਿੱਤਾ ਜਾਣਾ ਹੈ ਉਹ ਸਪਸ਼ਟੀਕਰਨ ਕਿਹੋ ਜਿਹਾ ਹੋਏਗਾ।
ਹੂੰ
ਜਿਹੜੇ ਸਵਾਲ ਉਠਾਏ ਗਏ ਹੈ, akalidal ਹਾਸ਼ੀਏ ਤੇ ਚਲਾ ਗਿਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ, ਸਿੰਘ ਸਾਹਿਬਾਨ ਤੇ ਹੋਰ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦਾ ਜਿਹੜਾ ਵਕਾਰ ਹੈ, ਸੰਸਥਾਵਾਂ ਦਾ ਵਕਾਰ ਕਿਉਂ ਹੇਠਾਂ ਚਲਾ ਗਿਆ, ਇਸੇ ਤਰੀਕੇ ਨਾਲ ਡੀਜੀਪੀ Punjab 'ਚ ਕਿਉਂ ਇਹੋ ਜਿਹੇ ਲਾਏ ਗਏ ਜਿਹੜੇ ਕਿ ਸਿੱਧੇ ਤੌਰ ਤੇ ਝੂਠੇ ਪੁਲਿਸ ਮੁਕਾਬਲਿਆਂ ਲਈ ਜ਼ਿੰਮੇਵਾਰ ਸੀ, ਡੇਰਾ ਸਿਰਸਾ ਨੂੰ ਮਾਫੀ ਕਿਉਂ ਦਿੱਤੀ ਗਈ, ਕਈ ਇਹੋ ਜਿਹੇ ਸੰਜੀਦਾ ਮਾਮਲੇ ਹੈ। ਸਵਾਲ ਇਸ ਵੇਲੇ ਨਵਦੀਪ ਇਹ ਨਹੀਂ ਕਿ ਇੱਕ ਧਿਰ ਨੇ ਦੂਜੀ ਧਿਰ ਤੇ ਦੋਸ਼ ਲਗਾਇਆ, ਇਸ ਗੱਲ ਨਾਲ ਕੋਈ ਇਸ ਗੱਲ ਦਾ ਬਚਾਅ ਨਹੀਂ ਹੋ ਸਕਦਾ ਕਿ ਇੱਕ ਨੇਤਾ ਇਹ ਕਹੇ ਕਿ ਵੀ ਮੈਂ ਨਹੀਂ ਸੀ ਨਾਲ, ਮੇਰੇ ਨਾਲ ਚਾਰ ਜਣੇ ਹੋਰ ਵੀ ਸੀ ਜਿਨ੍ਹਾਂ ਨੇ ਗੁਨਾਹ ਕੀਤਾ।
ਹੂੰ
ਹੁਣ ਜੇ ਹੋਰ ਚਾਰਾਂ ਨੇ ਗੁਨਾਹ ਕੀਤਾ ਉਹਦੇ ਬਾਰੇ ਤਾਂ ਪੁੱਛ ਪੜਤਾਲ ਹੋ ਸਕਦੀ ਹੈ, ਪਰ ਜੇ ਕੋਈ ਗੁਨਾਹ ਕਰਨ ਵਾਲਾ ਇਹ ਕਹੇ ਕਿ ਮੈਂ ਇਕੱਲਾ ਨਹੀਂ ਗਾ, ਇਸ ਕਰਕੇ ਮੇਰੇ ਤੋਂ ਕਿਉਂ ਗੱਲ ਕੀਤੀ ਜਾਂਦੀ ਹੈ, ਇਹ ਆਪਣੇ ਆਪ ਦੇ ਵਿੱਚ ਕੋਈ ਜਵਾਬ ਨਹੀਂ ਹੈ।
ਹੂੰ
ਹੁਣ ਇੱਕ ਵੱਡਾ ਖਿਲਾਰਾ, ਵੱਡੀ ਬਹਿਸ ਛਿੜੀ ਵੀ ਹੈ ਪੰਥ ਦੇ ਅੰਦਰ, akalidal ਦੇ ਅੰਦਰ।
ਹੂੰ
ਜਿਹੜੇ ਵਿਰੋਧੀ ਹੈ, ਇੱਕ ਤਾਂ ਉਹ ਵਿਰੋਧੀ ਹੈ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਹੈ, ਇੱਕ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਵਿਰੋਧੀ ਹੈਗਾ ਉਹਨਾਂ ਦੇ ਵੀ ਵਿਰੋਧੀ ਹੈ, ਇੱਕ ਦੋਨਾਂ ਦੇ ਵਿਰੋਧੀ ਹੈ।
ਹੂੰ
ਤਿੰਨ ਧੜੇ ਆ ਇਸ ਵੇਲੇ ਨਵਦੀਪ।
ਜੀ ਜੀ।
ਸੁਖਬੀਰ ਸਿੰਘ ਬਾਦਲ ਦੇ ਖੇਮੇ ਦਾ ਧੜਾ ਹੈ ਜਿਨ੍ਹਾਂ ਨੂੰ ਸਵਾਲ ਪੁੱਛੇ ਜਾ ਰਹੇ ਹੈ, ਔਰ ਉਸ ਖੇਮੇ ਵਾਲੇ ਜਿਹੜੇ ਹੈਗੇ ਆ, ਜਿਹੜੇ ਬਾਗੀ ਅਕਾਲੀ ਆਗੂ ਜਿਨ੍ਹਾਂ ਨੇ ਸਾਰਾ ਵਿਵਾਦ ਛੇੜਿਆ ਜਾਂ ਪਹਿਲ ਕੀਤੀ ਹੈ, ਉਹਨਾਂ ਤੇ ਸਵਾਲ ਕੀਤੇ ਜਾ ਰਹੇ ਆ।
ਹੂੰ
ਹੁਣ ਉਹ ਬਾਗੀ ਅਕਾਲੀ ਆਗੂ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਕਰ ਰਹੇ ਆ।
ਇੱਕ ਉਹ ਧੜਾ ਹੈ ਜਿਹੜਾ ਬਾਗੀ ਅਕਾਲੀ ਆਗੂਆਂ ਨੂੰ ਵੀ ਤੇ ਸੁਖਬੀਰ ਸਿੰਘ ਬਾਦਲ ਦੋਨਾਂ ਨੂੰ ਸਵਾਲ ਕਰ ਰਿਹਾ ਕਿ ਜੇ ਤੁਸੀਂ ਦੋਨੇ ਗੁਨਾਹਗਾਰ ਹੋ ਤਾਂ ਫਿਰ ਦੋਨਾਂ ਨੂੰ ਨਹੀਂ ਬਖਸ਼ਿਆ ਜਾਣਾ ਚਾਹੀਦਾ, ਨਵੀਂ ਲੀਡਰਸ਼ਿਪ ਨੂੰ ਆਉਣਾ ਚਾਹੀਦਾ।
ਹੂੰ ਹੂੰ ਹੂੰ
ਸੋ ਬਹੁਤ ਹੀ ਇੱਕ ਤਰ੍ਹਾਂ ਦਾ ਵੱਡਾ ਮਾਮਲਾ ਇਸ ਵੇਲੇ ਬਣ ਚੁੱਕਾ ਹੈ, ਇੰਨਾ ਸੌਖਾ ਮਾਮਲਾ ਨਹੀਂ ਹੈ। ਆਖਰ ਅਸੀਂ ਮੀਡੀਆ 'ਚ ਇੱਕ ਗੱਲ ਮੈਂ ਦੇਖ ਰਿਹਾ ਸੀ, ਇਹ ਬਹੁਤ ਜ਼ਿਆਦਾ ਉਭਾਰ ਕੇ ਹਾਈਲਾਈਟ ਕੀਤੀ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨਿਮਾਣੇ Sikh ਵਜੋਂ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣਗੇ।
ਜੀ ਹੂੰ ਹੂੰ
ਇਸ ਤੋਂ ਇਲਾਵਾ ਕੋਈ ਹੋਰ ਹੱਲ ਹੈ?
ਹੂੰ
ਜੇ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣਾ ਤਾਂ ਨਿਮਾਣੇ Sikh ਵਜੋਂ ਤਾਂ ਪੇਸ਼ ਹੋਣਾ ਹੀ ਪਏਗਾ।
ਹੂੰ ਹੂੰ
ਜਿਹੜੇ ਮੁੱਦਿਆਂ ਕਰਕੇ ਸਾਰਾ ਬਖੇੜਾ ਹੋੜਾ ਹੋਇਆ ਹੈ, ਉਹਨਾਂ ਮੁੱਦਿਆਂ ਦਾ ਕੀ ਹੱਲ ਹੈ? ਸਿੰਘ ਸਾਹਿਬਾਨ ਅੱਗੇ ਤੁਸੀਂ ਲੈ ਕੇ ਕੀ ਜਾ ਰਹੇ ਹੋ? ਕਿਹੜੇ ਮੁੱਦਿਆਂ ਦੀ ਗੱਲ ਕਰੋਗੇ? ਜੇ ਇਹਨਾਂ ਮੁੱਦਿਆਂ ਤੇ ਜੋ ਹੁਣ ਤੱਕ ਮੀਡੀਆ 'ਚ ਚਰਚਾ 'ਚ ਵਿਵਾਦ ਛਿੜੇ ਹੋਏ ਹੈ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਹਮਾਇਤੀ ਹੈ, ਉਹ ਲਗਾਤਾਰ ਕਹਿ ਰਹੇ ਕਿ ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਣ, Bibijagirkaur ਹੋਵੇ, ਇੱਦਾਂ ਹੀ ਜਿਹੜਾ ਸਤੇਜ ਸਿੰਘ ਢੀਂਡਸਾ ਜਾਂ ਦੂਜੇ ਅਕਾਲੀ ਆਗੂ ਹੋਣ ਜਿਹੜੇ ਵਿਵਾਦ ਖੜਾ ਕਰ ਰਹੇ ਆ, ਉਹ ਕਹਿੰਦੇ ਆਪ ਵੀ ਤਾਂ ਇੰਨਾ ਲੰਬਾ ਸਮਾਂ ਨਾਲ ਰਹੇ ਹੈ।
ਹੂੰ
ਹੁਣ ਲੰਬਾ ਸਮਾਂ ਨਾਲ ਰਹੇ ਹੈ, ਇਹਦਾ ਅਰਥ ਇਹ ਨਹੀਂ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਸਭ ਕੁਝ ਚੰਗਾ ਕੀਤਾ ਹੈ।
ਹੂੰ
ਸੁਖਬੀਰ ਬਾਦਲ ਇਹ ਤਾਂ ਕਹਿ ਸਕਦੇ ਕਿ ਮੈਂ ਇਕੱਲੇ ਨੇ ਨਹੀਂ ਕੀਤਾ, ਇਹ ਵੀ ਭੁਗਤ ਭੋਗੀ ਹੈ ਸਿੰਘ ਸਾਹਿਬਾਨ, ਇਹਨਾਂ ਨੂੰ ਵੀ ਪੁੱਛਿਆ ਜਾਵੇ ਕਿ ਤੁਸੀਂ ਇਹਨਾਂ ਗੁਨਾਹਾਂ ਦੇ ਦੋਸ਼ੀ ਹੈਗੇ ਹੋ ਕਿ ਨਹੀਂ।
ਹੂੰ
ਇਹ ਤਾਂ ਸਵਾਲ ਹੋਣਗੇ ਇੱਦਾਂ ਦੇ, ਇੱਦਾਂ ਦੇ ਮੀਡੀਆ 'ਚ ਵੀ, ਪੰਥ ਵਿੱਚ ਵੀ, ਅਕਾਲੀ ਸਫਾਂ 'ਚ ਵੀ ਇਹ ਸਵਾਲ ਉੱਠਣਗੇ। ਸੋ ਇਸ ਵੇਲੇ ਇੱਕ ਵੱਡੀ ਵਿਵਾਦ, ਵੱਡਾ ਮੁੱਦਾ ਇਹ ਛਿੜਿਆ ਹੋਇਆ ਹੈ ਕਿ ਸੁਖਬੀਰ ਸਿੰਘ ਬਾਦਲ ਜਦੋਂ ਅਕਾਲ ਤਖਤ ਸਾਹਿਬ ਅੱਗੇ ਸਿੰਘ ਸਾਹਿਬਾਨ ਅੱਗੇ ਪੇਸ਼ ਹੋਣਗੇ, ਉਹਨਾਂ ਮੁੱਦਿਆਂ ਬਾਰੇ ਕੀ ਸਪਸ਼ਟੀਕਰਨ ਦੇਣਗੇ, ਉਹਨਾਂ ਮੁੱਦਿਆਂ ਨੂੰ ਸਿੰਘ ਸਾਹਿਬਾਨ ਕਿਸ ਤਰ੍ਹਾਂ ਲੈਂਦੇ ਆ? ਕਿਉਂਕਿ ਕੁਝ ਕੁ ਤਰ੍ਹਾਂ ਅਜਿਹੀਆਂ ਵੀ ਆ ਜਿਹੜੀਆਂ ਇਹ ਕਹਿੰਦੀਆਂ ਕਿ ਸਿੰਘ ਸਾਹਿਬਾਨ ਜਿਹੜੇ ਉਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ, ਉਹ ਨਿਯੁਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਕੀਤੀ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜਿਹੜੀ ਪਾਰਟੀ ਆ ਉਹਨਾਂ ਨੂੰ ਚਲਾਉਂਦੀ ਆ, ਉਹਨਾਂ ਟਿਕਟਾਂ ਦਿੱਤੀਆਂ, ਉਹਨਾਂ ਦੇ ਕਹਿਣ ਤੇ ਸਾਰਾ ਵਰਤਾਰਾ ਚੱਲਦਾ ਹੈ, ਉਹਨਾਂ ਦਾ ਇੱਕ ਵੱਖਰਾ ਨਜ਼ਰੀਆ ਹੈ।
ਹੂੰ
ਇਸ ਦੇ ਬਾਵਜੂਦ ਪੰਥ ਦਾ ਬਹੁਤ ਵੱਡਾ ਹਿੱਸਾ ਹੈ, ਲੱਖਾਂ ਲੋਕ ਹੈ ਜਿਹੜੇ ਮੌਜੂਦਾ ਸਿੰਘ ਸਾਹਿਬਾਨ ਹੈ ਉਹਨਾਂ ਦਾ ਸਤਿਕਾਰ ਕਰਦੇ ਆ, ਉਹਨਾਂ ਦੇ ਹੁਕਮ ਨੂੰ ਮੰਨਦੇ ਆ। ਆਪਾਂ ਦੇਖ ਰਹੇ ਸੀ ਇੱਕ ਦੋ ਦਿਨ ਪਹਿਲਾਂ ਜਿਨ੍ਹਾਂ ਨੇ ਵੀ ਕੋਈ Sikh ਲੇਖਕ ਹੋਏ ਹੈ, ਕੋਈ ਹਸਤੀਆਂ ਹੋਈਆਂ, ਆਗੂ ਹੋਏ ਹੈ, ਜਿਨ੍ਹਾਂ ਨੇ ਗੁਨਾਹ ਕੀਤੇ, ਗਲਤੀਆਂ ਕੀਤੀਆਂ, ਉਹ ਅਕਾਲ ਤਖਤ ਅੱਗੇ ਪੇਸ਼ ਹੋਏ ਖਿਮਾ ਜਾਚਨਾ ਦੇ ਲਈ। ਖਿਮਾ ਜਾਚਨਾ ਮਿਲੀ ਨਹੀਂ ਮਿਲੀ, ਤਨਖਾਹ ਲਈ ਗਈ, ਸੇਵਾ ਲਈ ਗਈ, ਵੱਖਰੀ ਗੱਲ ਹੈ।
ਹੂੰ
ਸੋ ਇੱਕ ਅਜੇ ਵੀ ਬਹੁਤ ਵੱਡਾ ਸਤਿਕਾਰ ਜਿਹੜਾ ਹੈਗਾ ਸਿੰਘ ਸਾਹਿਬਾਨ ਦਾ ਇਹਨਾਂ ਮੁੱਦਿਆਂ ਨੂੰ ਲੈ ਕੇ ਹੈਗਾ। ਉਸ ਅਕਾਲ ਤਖਤ ਅੱਗੇ ਜਿਹਨੂੰ ਦੁਨੀਆ ਜਿੱਥੇ ਸਿਰ ਝੁਕਾਉਂਦੀ ਹੈ, ਨਤਮਸਤਕ ਹੁੰਦੀ ਹੈ। ਦੇਖੋ, ਮੈਂ ਬੀਇੰਗ ਏ ਜਰਨਲਿਸਟ ਉਹ ਸਮਾਂ ਵੀ ਦੇਖਿਆ ਨਵਦੀਪ, ਜਦੋਂ Punjab ਦੇ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਸੀ।
ਜੀ।
ਆਪਾਂ ਉਸ ਗੱਲ 'ਚ ਲੰਬਾ ਚੌੜਾ ਵਿਖਿਆਨ ਨਹੀਂ ਕਰਦੇ ਕਿਉਂਕਿ ਮਾਮਲਾ ਫਿਰ ਹੋਰ ਪਾਸੇ ਚਲਾ ਜਾਏਗਾ।
ਹੂੰ
ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ।
ਉਹਨਾਂ ਨੇ ਮੁੱਖ ਮੰਤਰੀ ਨੂੰ ਬੁਲਾਇਆ ਔਰ ਬਕਾਇਦਾ ਥਮਲੇ ਨਾਲ ਬੰਨਿਆ ਜਦੋਂ ਸਜ਼ਾ ਲਗਾਈ ਗਈ।
ਹੂੰ
ਸੋ ਅਕਾਲ ਤਖਤ ਸਾਹਿਬ, ਇਸ ਤੋਂ ਪਹਿਲਾਂ ਜੇ ਆਪਾਂ ਹਿਸਟਰੀ ਕਰੀਏ ਬਹੁਤ ਕੁਝ ਕਿਹਾ ਜਾ ਸਕਦਾ ਹੈ।
ਹੂੰ
ਆਪਾਂ ਮੈਂ ਮੌਜੂਦਾ ਸਮੇਂ ਦੀ ਗੱਲ ਕਰਦਾ ਹਾਂ ਕਿ ਮੈਂ ਉਸ ਮੁੱਖ ਮੰਤਰੀ ਨੂੰ ਆਪ ਦੇਖਿਆ, ਸੁਰਜੀਤ ਸਿੰਘ ਬਰਨਾਲਾ ਨੂੰ ਥਮਲੇ ਨਾਲ ਬੰਨਿਆ।
ਹੂੰ
ਔਰ ਇਹ ਵੀ ਦੇਖੋ Sikh ਪੰਥ ਦੀ ਮਹਾਨਤਾ ਦੀ ਗੱਲ ਹੈ ਕਿ ਜਿਸ ਅਕਾਲ ਤਖਤ ਦੇ ਜਥੇਦਾਰ ਨੇ ਥਮਲੇ ਨਾਲ ਬੰਨਿਆ ਕਿਸੇ ਮੁੱਖ ਮੰਤਰੀ ਨੂੰ, ਉਹ ਆਪ ਵੀ ਆਪਣੀ ਅਵਗਿਆ ਕਰਕੇ ਹੁਣ ਪੰਥ ਚੋਂ ਬਾਹਰ ਹੈ।
ਜੀ ਹੂੰ ਹੂੰ
ਸੋ ਪੰਥ ਦੀ ਮਹਾਨਤਾ, Khalsa ਦੀ ਮਹਾਨਤਾ ਦਾ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਜਿੱਦਾਂ ਆਪਾਂ ਕਹਿੰਦੇ ਹਾਂ ਦੁਨੀਆ ਦੀ ਸਰਵਉੱਚ ਅਦਾਲਤ ਹੈ ਸਾਡੇ ਸਾਰਿਆਂ ਦੇ ਲਈ, ਉਹਨਾਂ ਅੱਗੇ ਪੇਸ਼ ਹੋਣਾ ਦੇਖਿਆ ਜਾਏਗਾ ਇਹਨਾਂ ਮੁੱਦਿਆਂ ਤੇ ਕੀ ਸਪਸ਼ਟੀਕਰਨ ਲੈ ਕੇ ਆਉਂਦੇ ਆ। ਉਸ ਤੋਂ ਬਾਅਦ ਹੀ ਅਗਲੇ ਸਵਾਲ ਜਿਹੜਾ ਉੱਠਣਗੇ ਕਿ ਸਥਿਤੀ ਕਿਸ ਪਾਸੇ ਨੂੰ ਮੋੜਾ ਕੱਟੇਗੀ।
ਜੀ
ਜੀ ਨਵਦੀਪ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਅਸੀਂ ਜੇ ਅਗਲੀ ਖਬਰ ਤੇ ਗੱਲ ਕਰੀਏ ਤਾਂ ਅਖਬਾਰਾਂ ਦੇ ਵਿੱਚ ਰਿਪੋਰਟਾਂ ਛਪੀਆਂ ਨੇ ਕਿ ਰਾਜਪਾਲ ਹੀ ਰਹੇਗਾ Punjab ਦੀਆਂ ਯੂਨੀਵਰਸਿਟੀਆਂ ਦਾ ਚਾਂਸਲਰ। ਰਾਸ਼ਟਰਪਤੀ ਵੱਲੋਂ ਸੋਧ ਬਿੱਲ ਨੂੰ ਮਨਜ਼ੂਰੀ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਆਖਿਰ ਕੀ ਹੈ ਪੂਰਾ ਮਾਮਲਾ?
ਨਵਦੀਪ, ਸਾਡੇ ਦੇਸ਼ ਦਾ ਇਹ ਵਿਡੰਬਣਾ ਕਹਿ ਲਈਏ, ਇੱਕ ਪਾਸੇ ਅਸੀਂ ਕਹਿੰਦੇ ਕਿ ਸਾਡਾ ਮੁਲਕ ਦੁਨੀਆ ਭਰ 'ਚ ਜਮਹੂਰੀਅਤ ਦਾ ਸਭ ਤੋਂ ਵੱਡਾ ਮੁਲਕ ਹੈ, ਸਾਡੇ ਨਾਲ ਦਾ ਕੋਈ ਮੁਕਾਬਲਾ ਹੀ ਨਹੀਂ ਕਰ ਸਕਦਾ, ਐਡੀ ਤਗੜੀ ਜਮਹੂਰੀਅਤ। ਜਿਹੜੀ ਪਾਰਟੀ ਸੱਤਾ 'ਚ ਆ ਉਹ ਕਹਿੰਦੀ ਕਿ ਦੁਨੀਆ 'ਚ ਸਾਡੇ ਵਰਗੀ ਪਾਰਟੀ ਕੋਈ ਨਹੀਂ, ਅਸੀਂ ਇੰਨੇ ਮਜ਼ਬੂਤ ਹਾਂ। ਉਹਦੇ ਸਹਾਰੇ ਚੱਲਦੇ ਹਾਂ। ਇਹ ਦੇਸ਼ ਦੇ ਅੰਦਰ ਹੀ ਕੁਝ ਵਾਪਰ ਰਿਹਾ, ਜਿਸ ਸੰਵਿਧਾਨ ਦੀ ਆਪਾਂ ਗੱਲ ਕਰ ਰਹੇ ਹਾਂ ਉਸ ਸੰਵਿਧਾਨ ਦੇ ਵਿੱਚ ਜਿਹੜੀ ਕਿ ਦੇਸ਼ ਦੇ ਅੰਦਰ ਵੱਖ-ਵੱਖ ਜਿਹੜੇ ਹੈਗੇ ਸੂਬੇ ਆ ਉਹਨਾਂ ਦੇ ਅਧਿਕਾਰਾਂ ਦੀ ਗੱਲ ਹੈ।
ਹੂੰ
ਰਾਜਸੀ ਤੌਰ ਤੇ ਜਿਹੜਾ ਇਹ ਦੇਸ਼ ਹੈ ਸਾਡਾ, ਆਪਣੇ ਆਪਣੇ ਤੌਰ ਤੇ ਅਧਿਕਾਰਾਂ ਦੀ ਗੱਲ ਕੀਤੀ ਜਾਂਦੀ ਹੈ, ਫੈਡਰਲ ਢਾਂਚੇ ਦੀ ਗੱਲ ਕੀਤੀ ਜਾਂਦੀ ਹੈ। ਉਸ ਫੈਡਰਲ ਢਾਂਚੇ ਨੂੰ ਖੋਰੇ ਦਾ ਮਾਮਲਾ ਆਉਂਦਾ ਹੈ ਜਦੋਂ ਗਵਰਨਰ ਜਿਹੜਾ ਹੈਗਾ ਕੋਈ ਪੇਚ ਲੈ ਕੇ ਬਾਂਹ ਮਰੋੜਦਾ ਮੁੱਖ ਮੰਤਰੀ ਦੀ। ਸਿੱਧੇ ਤੌਰ ਤੇ ਤਾਂ ਕੋਈ ਵੀ ਨਹੀਂ ਕਹੇਗਾ, ਸਵਾਲ ਤਾਂ ਉਹਦੇ ਵਿੱਚੋਂ ਹੀ ਨਿਕਲਦੇ ਆ ਨਾ।
ਹੂੰ
ਹੁਣ ਇੱਕ ਵਿਧਾਨ ਸਭਾ ਵੱਲੋਂ ਬਿੱਲ ਬਿੱਲ ਤਾਂ ਦੋ ਤਿੰਨ ਪਾਸ ਕੀਤੇ ਗਏ, ਇੱਕ ਪੁਲਿਸ ਬਾਰੇ ਕੀਤਾ ਗਿਆ, ਇੱਕ ਗੁਰਦੁਆਰਾ ਸੋਧ ਬਿੱਲ ਵੀ ਹੈ।
ਹੂੰ
ਉਹਨਾਂ ਬਿੱਲਾਂ ਬਾਰੇ ਕੋਈ ਚਰਚਾ ਬਾਹਰ ਨਹੀਂ ਆਈ, ਇਸ ਕਰਕੇ ਆਪਾਂ ਉਹਨਾਂ ਦੀ ਗੱਲ ਨਹੀਂ ਕਰਾਂਗੇ।
ਹੂੰ
ਪਰ ਯੂਨੀਵਰਸਿਟੀਆਂ ਬਾਰੇ ਬਿੱਲ ਜਿਸ ਪਾਸ ਹੋਇਆ, ਇਹ ਪਿਛਲੀ ਸਾਲ ਜੂਨ ਦੇ ਮਹੀਨੇ ਦੇ ਵਿੱਚ ਸ਼ਾਇਦ ਇੱਕੀ ਜੂਨ ਨੂੰ ਪਾਸ ਹੋਇਆ, ਤਾਂ ਉਸ ਵੇਲੇ ਜਦੋਂ ਵਿਧਾਨ ਸਭਾ ਦੇ ਅੰਦਰ ਇਹ ਬਿੱਲ ਪਾਸ ਹੋਇਆ ਤਾਂ ਅਧਿਕਾਰ ਦਿੱਤੇ ਗਏ ਕਿ ਮੁੱਖ ਮੰਤਰੀ ਜਿਹੜੇ, ਕੋਈ ਵੀ ਮੁੱਖ ਮੰਤਰੀ, ਅੱਜ bhagwant mann ਹੈ, ਕੱਲ੍ਹ ਨੂੰ ਹੋਰ ਆ ਸਕਦੇ ਆ, ਕੋਈ ਵੀ ਮੁੱਖ ਮੰਤਰੀ ਜਿਹੜੇ ਯੂਨੀਵਰਸਿਟੀਆਂ ਦੇ ਚਾਂਸਲਰ ਹੁਣ ਗਵਰਨਰ ਨਹੀਂ ਹੋਣਗੇ।
ਹੂੰ ਹੂੰ
Punjab ਦੀਆਂ ਸਰਕਾਰੀ ਯੂਨੀਵਰਸਿਟੀਆਂ ਦੇ ਜਿਹੜੇ ਚਾਂਸਲਰ ਹੈਗੇ ਆ ਉਹ ਮੁੱਖ ਮੰਤਰੀ ਹੋਣਗੇ। ਵਿਧਾਨ ਸਭਾ ਨੇ ਪਾਸ ਕਰਤਾ।
ਜੀ।
ਇਹ ਬਿੱਲ ਜਿਹੜਾ ਗਵਰਨਰ ਨੂੰ ਭੇਜਿਆ ਗਿਆ, ਗਵਰਨਰ ਸਾਹਿਬ ਨੇ ਬਿੱਲ ਰੋਕ ਲਿਆ। ਜਿੱਦਾਂ ਆਪਾਂ ਕਹਿੰਦੇ ਹਾਂ ਕਿ ਵੀ ਇਸ ਤਰ੍ਹਾਂ ਦੇ ਅਧਿਕਾਰ ਹੈ, ਬੜਾ ਇੱਕ ਸਟੈਪ ਤੋਂ ਜਾ ਕੇ ਅਗਲੇ ਸਟੈਪ ਤੇ ਕੀ ਹੋਏਗਾ, ਇਹ ਆਪਣੇ ਆਪ 'ਚ ਹੀ ਬਹੁਤ ਵੱਡੀ ਵਿਡੰਬਣਾ ਹੈ ਇਸ ਜਮਹੂਰੀਅਤ ਦੀ ਕਿ ਜਿਹੜੀ ਜਮਹੂਰੀਅਤ ਦੀ ਅਸੀਂ ਬੱਲੇ ਬੱਲੇ ਕਰਦੇ ਹਾਂ। ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਮੈਂਬਰ ਹੈ, ਉਹਨਾਂ ਨੇ ਸਦਨ 'ਚ ਪਾਸ ਕੀਤਾ। ਸਦਨ 'ਚ ਪਾਸ ਕਰਨ ਤੋਂ ਬਾਅਦ ਗਵਰਨਰ ਜਾਣੀ ਉਸ ਵਿਧਾਨ ਸਭਾ ਤੋਂ ਉੱਪਰ ਵੀ ਇੱਕ ਐਸੀ ਸੁਪਰੀਮ ਸ਼ਕਤੀ ਬੈਠੀ ਹੈ, ਉਹ ਕਹਿੰਦੇ ਤੁਸੀਂ ਇੱਕ ਸੌ ਸਤਾਰਾਂ ਜੋ ਮਰਜ਼ੀ ਫੈਸਲਾ ਲੈ ਲਓ, ਜੇ ਮੈਂ ਸਹੀ ਨਹੀਂ ਪਾਊਂਗਾ ਤਾਂ ਬਿੱਲ ਪਾਸ ਨਹੀਂ ਹੋਣ ਦਿਆਂਗਾ। ਗਵਰਨਰ ਨੇ ਬਿੱਲ ਰੋਕ ਲਿਆ। ਕਿੰਨੀ ਦੇਰ ਰੋਕਿਆ ਰਿਹਾ, ਰੌਲਾ ਰੱਪਾ ਪੈਂਦਾ ਰਿਹਾ, ਮੀਡੀਆ 'ਚ ਆਪਾਂ ਗੱਲਾਂ ਚਰਚਾ ਕਰਦੇ ਰਹੇ ਹਾਂ। ਤਾਂ ਆਖਰਕਾਰ ਜਿਹੜੀ ਸਰਕਾਰ ਹੈਗੀ ਆ ਉਹਨੇ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ। ਉਹ ਤੋਂ ਬਾਅਦ ਗਵਰਨਰ ਸਾਹਿਬ ਨੇ ਕੀ ਕੀਤਾ ਕਿ ਬਿੱਲ ਜਿਹੜਾ ਹੈਗਾ ਰਾਸ਼ਟਰਪਤੀ ਕੋਲੇ ਭੇਜਿਆ ਜਾਣਾ ਹੁੰਦਾ, ਜੇ ਤੁਸੀਂ ਗਵਰਨਰ ਉਹਦੇ ਤੇ ਪ੍ਰਵਾਨਗੀ ਨਹੀਂ ਦਿੰਦਾ ਜਾਂ ਵਾਪਸ ਨਹੀਂ ਕਰਦਾ, ਆਪਣੇ ਕੋਲੇ ਰੱਖਦਾ ਹੈ, ਤਾਂ ਇੱਕ ਵੱਡਾ ਅਧਿਕਾਰ ਉਹਦੇ ਕੋਲੇ ਹੈ ਕਿ ਦੇਸ਼ ਦੇ ਰਾਸ਼ਟਰਪਤੀ ਨੂੰ ਬਿੱਲ ਭੇਜ ਸਕਦਾ ਹੈ।
ਹੂੰ
ਰਾਸ਼ਟਰਪਤੀ ਦੀ ਪ੍ਰਵਾਨਗੀ ਲਈ ਉਹਨਾਂ ਦੀ ਮਰਜ਼ੀ ਹੈ, ਸੰਵਿਧਾਨ ਮੁਤਾਬਕ ਪ੍ਰਵਾਨ ਕਰਦੇ ਆ ਜਾਂ ਨਹੀਂ ਕਰਦੇ। ਸੋ ਬਿੱਲ ਚਲਿਆ ਗਿਆ ਰਾਸ਼ਟਰਪਤੀ ਕੋਲ।
ਹੂੰ
ਰਾਸ਼ਟਰਪਤੀ ਸਾਹਿਬ ਨੇ ਆਪਣੇ ਕੋਲੇ ਕੁਝ ਸਮਾਂ ਬਿੱਲ ਰੱਖਣ ਤੋਂ ਬਾਅਦ ਹੁਣ ਉਹ ਬਿੱਲ ਵਾਪਸ ਕਰਤਾ। ਬਿੱਲ ਵਾਪਸ ਕਰਤਾ ਤਾਂ ਉਹਤੇ ਕੋਈ ਸਹੀ ਜਾਂ ਪ੍ਰਵਾਨਗੀ ਨਹੀਂ ਦਿੱਤੀ ਗਈ। ਜਦੋਂ ਪ੍ਰਵਾਨਗੀ ਨਹੀਂ ਦਿੱਤੀ ਗਈ ਤਾਂ ਇਸ ਦਾ ਸਿੱਧਾ ਜਿਹਾ ਅਰਥ ਇਹ ਹੈ ਕਿ ਜੋ ਪਹਿਲਾਂ ਵਾਲਾ ਐਕਟ ਹੈ, Punjab ਦੀਆਂ ਯੂਨੀਵਰਸਿਟੀਆਂ ਦੇ ਉਸ ਐਕਟ ਮੁਤਾਬਕ ਜਿਹੜੇ ਚਾਂਸਲਰ ਹੈਗੇ ਹੈ ਉਹ Punjab ਦੇ ਰਾਜਪਾਲ ਹੀ ਹੋਣਗੇ। ਸੋ ਨਵੀਂ ਸਥਿਤੀ ਦੇ ਵਿੱਚ ਜੋ Punjab ਵਿਧਾਨ ਸਭਾ ਵੱਲੋਂ ਬਿੱਲ ਪਾਸ ਕੀਤਾ ਗਿਆ ਸੀ, ਉਹ ਬਿੱਲ ਇੱਕ ਵਾਰੀ ਰੱਦ ਹੋ ਗਿਆ। ਹੁਣ ਵਿਧਾਨ ਸਭਾ ਦੁਬਾਰਾ ਇਹਦੇ ਤੇ ਕੁਝ ਕਰਦੀ ਹੈ, ਇਹ ਸਰਕਾਰ ਨੇ ਦੇਖਣਾ, ਅਦਾਲਤ ਦਾ ਬੂਹਾ ਖੜਕਾਇਆ ਜਾਂਦਾ, ਸਰਕਾਰ ਨੇ ਦੇਖਣਾ। ਪਰ ਜਾਂ ਜੋ ਗਵਰਨਰ ਜਾਂ ਰਾਸ਼ਟਰਪਤੀ ਨੇ ਕਰਨਾ ਸੀ ਉਹਨਾਂ ਨੇ ਕਰ ਦਿੱਤਾ।
ਹੂੰ
ਉਹਨਾਂ ਨੇ ਕਹਿ ਦਿੱਤਾ ਕਿ ਰਾਜਪਾਲ ਹੀ ਹੋਣਗੇ Punjab ਦੀਆਂ ਯੂਨੀਵਰਸਿਟੀਆਂ ਦੇ ਚਾਂਸਲਰ। ਇੱਕ ਗੱਲ ਮੈਂ ਜ਼ਰੂਰ ਇਹਦੇ ਤੇ ਕਹਿਣਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਬਖੇੜਾ ਹੈ ਜਿਹੜਾ ਕਿ ਸਾਡੇ ਦੇਸ਼ ਦੇ ਫੈਡਰਲ ਢਾਂਚੇ ਨੂੰ ਖੋਰਾ ਲਾਉਂਦਾ। ਆਪਾਂ ਇੱਕ ਦਿਨ ਪਹਿਲਾਂ ਇੱਕ ਮਾਮਲੇ ਤੇ ਗੱਲ ਕਰ ਰਹੇ ਸੀ, ਉਹ ਸਰਵ ਸਿੱਖਿਆ ਅਭਿਆਨ ਨਾਲ ਜੁੜੇ ਫੰਡਾਂ ਦੇ ਬਾਰੇ।
ਹੂੰ
ਕੇਂਦਰ ਨੇ ਇੱਕ ਸਕੀਮ ਲਿਆਂਦੀ ਕਿ ਵੀ ਜੇ ਕੌਮੀ ਪੱਧਰ ਦੀ ਪੀਐਮ ਸ਼੍ਰੀ ਯੋਜਨਾ ਨੂੰ ਕਹਿੰਦੇ ਆ, ਜੇ ਉਸ ਯੋਜਨਾ 'ਚ ਜਿਹੜੀਆਂ ਸਰਕਾਰਾਂ ਜਾਂ ਜਿਹੜੇ ਸੂਬੇ ਸਹਿਮਤ ਹੋਣਗੇ ਉਹਦੇ ਸੱਠ ਫੀਸਦੀ ਹਿੱਸਾ ਕੇਂਦਰ ਦੇਵੇਗਾ ਔਰ ਚਾਲੀ ਫੀਸਦੀ ਹਿੱਸਾ ਸੂਬੇ ਦੇਣਗੇ।
ਜੀ ਹੂੰ ਹੂੰ
ਪੰਜ ਛੇ ਸੂਬੇ ਇਹੋ ਜਿਹੇ ਸੀ ਜਿਹੜੇ ਉਸ ਸਕੀਮ ਨਾਲ ਸਹਿਮਤ ਨਹੀਂ ਸੀ, ਕਿਉਂਕਿ ਕੁਝ ਗੱਲਾਂ ਅਜਿਹੀਆਂ ਸੀਗੀਆਂ ਜਿਹੜੀਆਂ ਕੇਂਦਰ ਸਮਝਿਆ ਜਾਂਦਾ ਸੀ ਕਿ ਬੇਲੋੜਾ ਦਖਲ ਦੇ ਰਿਹਾ ਸੂਬਿਆਂ ਦੇ ਆਪਣੇ ਸਿੱਖਿਆ ਖੇਤਰ ਦੇ ਅੰਦਰ, ਜਿਨ੍ਹਾਂ 'ਚ ਕਈ ਰਾਜ ਸੀ, ਤਾਮਿਲਨਾਡੂ ਸੀ, ਕੇਰਲਾ ਸੀ, ਉਹਨਾਂ ਨੇ ਤਾਂ ਸਹਿਮਤੀ ਦੇ ਦਿੱਤੀ।
ਜੀ ਹੂੰ ਜੀ
ਹੁਣ ਰਹਿ ਗਿਆ ਬੰਗਾਲ, ਦਿੱਲੀ, Punjab.
ਹੂੰ
ਤਾਂ ਤਿੰਨਾਂ ਸੂਬਿਆਂ ਦੇ ਜਿਹੜੇ ਅਧਿਕਾਰ ਖੇਤਰ 'ਚ ਕੇਂਦਰ ਨੇ ਜਿੰਨੇ ਵੀ ਫੰਡਸ ਉਹਨਾਂ ਨੂੰ ਆਉਣੇ ਸੀ ਸਿੱਖਿਆ ਦੇ ਰਾਹੀਂ, ਉਹ ਰੋਕ ਲਏ ਗਏ। ਯਾਨੀ ਪੰਜ ਸੌ ਪੰਦਰਾਂ ਕਰੋੜ ਰੁਪਇਆ ਇਕੱਲੇ Punjab ਦਾ ਰੋਕ ਲਿਆ ਕੇਂਦਰ ਨੇ, ਕਿਉਂਕਿ ਤੁਸੀਂ ਸਹਿਮਤੀ ਦਾ ਪ੍ਰਗਟਾਵਾ ਨਹੀਂ ਕੀਤਾ।
ਜੀ
ਹੁਣ ਉਹਦਾ ਨਤੀਜਾ ਕੀ ਨਿਕਲੇਗਾ ਕਿ ਉਹਦੇ ਨਾਲ ਕਈ ਬਹੁਤ ਸਾਰੇ ਹਜ਼ਾਰਾਂ ਅਧਿਆਪਕ ਹੋਣਗੇ ਜਿਨ੍ਹਾਂ ਨੂੰ ਉਹਨਾਂ ਮੁੱਦਿਆਂ ਨੂੰ ਲੈ ਕੇ, ਉਸ ਪੜ੍ਹਾਈ ਨੂੰ, ਉਸ ਲਾਈਨ ਨੂੰ ਲੈ ਕੇ ਤਨਖਾਹਾਂ ਮਿਲਦੀਆਂ ਹੋਣਗੀਆਂ, ਬੱਚਿਆਂ ਦੀ ਪੜ੍ਹਾਈ ਨਾਲ ਬਹੁਤ ਸਾਰੇ ਹੋਰ ਮਾਮਲੇ ਜੁੜੇ ਹੋਏ ਹੋਣਗੇ, ਉਹ ਸਾਰੇ ਠੱਪ ਹੋ ਕੇ ਰਹਿ ਜਾਣਗੇ।
ਹੂੰ
ਇਸ ਤੋਂ ਦੋ ਦਿਨ ਪਹਿਲਾਂ ਆਪਾਂ ਹੋਰ ਗੱਲ ਕਰ ਲਈਏ, ਨਿਤਿਨ ਗਡਕਰੀ ਨਿਤਿਨ ਗਡਕਰੀ ਨੇ Punjab ਵਾਲਿਆਂ ਨੂੰ ਸੁਨੇਹਾ ਦਿੱਤਾ ਹੈ ਕਿ ਤੁਸੀਂ ਜਿਹੜੇ ਨਵੇਂ ਕੌਮੀ ਪ੍ਰੋਜੈਕਟ ਹੈਗੇ ਆ ਜ਼ਮੀਨ ਅਕਵਾਇਰ ਕਰਨ ਦੇ, ਜਿੱਥੋਂ ਦੀ ਨੈਸ਼ਨਲ ਹਾਈਵੇ ਵੱਡੀਆਂ ਸੜਕਾਂ ਨਿਕਲਣੀਆਂ, ਤੁਸੀਂ ਅਜੇ ਤੱਕ ਪ੍ਰਵਾਨਗੀ ਨਹੀਂ ਦਿੱਤੀ।
ਹੂੰ
ਜੇ ਪ੍ਰਵਾਨਗੀ ਨਹੀਂ ਦਿੰਦੇ ਤਾਂ ਫਿਰ ਕਿਉਂ ਨਾ ਤੁਹਾਡੇ ਪ੍ਰੋਜੈਕਟ ਹੀ ਰੋਕ ਲਏ ਜਾਣ।
ਜੀ।
ਹੁਣ ਜੇ Punjab ਦੇ ਸੜਕੀ ਪ੍ਰੋਜੈਕਟ ਰੋਕੇ ਜਾਣ, Punjab ਦੀ ਸਿੱਖਿਆ ਦਾ ਮਾਮਲਾ ਰੋਕਿਆ ਜਾਏ, ਇੱਦਾਂ ਹੀ ਜਿਹੜਾ ਹੈਗਾ Punjab ਦੇ ਜਿਹੜੇ ਰੂਰਲ ਡਿਵੈਲਪਮੈਂਟ ਫੰਡ ਰੋਕੇ ਜਾਣ, ਤਾਂ ਫਿਰ ਫੈਡਰਲ ਢਾਂਚੇ ਨੂੰ ਤਾਂ ਖੋਰਾ ਲੱਗੇਗਾ ਹੀ ਲੱਗੇਗਾ।
ਹੂੰ
ਇਹਦਾ ਇੱਕ ਨਮੂਨਾ ਹੈਗਾ ਜੋ ਗਵਰਨਰ ਦੇ ਬਿੱਲਾਂ ਦਾ ਮਾਮਲਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਨਵਦੀਪ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਆਪਾਂ ਜੇ ਅਗਲੀ ਖਬਰ ਦਾ ਜ਼ਿਕਰ ਕਰੀਏ ਤਾਂ ਕਿਸਾਨਾਂ ਦੇ ਨਾਲ ਰਿਲੇਟਡ ਖਬਰ ਹੈ ਕਿ ਜਦੋਂ ਤੋਂ ਬੈਰੀਗੇਡ ਖੋਲ੍ਹਣ ਦੀ, ਸ਼ੰਭੂ ਬਾਰਡਰ ਦੇ ਬੈਰੀਗੇਡ ਖੋਲ੍ਹਣ ਦੀ ਗੱਲ ਕੀਤੀ ਗਈ ਹੈ, ਤਾਂ ਉਦੋਂ Haryana ਵੀ ਇੱਕ ਤਰੀਕੇ ਦਾ ਅਚੰਭੇ ਦੇ ਵਿੱਚ ਆ ਗਿਆ। ਤਾਂ ਉਹਨਾਂ ਨੇ ਵੀ ਦੁਬਾਰਾ ਤੋਂ ਇਹ ਗੱਲ ਕਹੀ ਹੈ ਕਿ ਬੈਰੀਗੇਡ ਜੇਕਰ ਖੋਲ੍ਹੇ ਗਏ ਤਾਂ ਤਣਾਅ ਦੀ ਸਥਿਤੀ ਵੱਧ ਸਕਦੀ ਹੈ, ਤਾਂ ਉੱਥੇ ਕੁਝ ਵੀ ਹੋ ਸਕਦਾ ਹੈ। ਭਾਵੇਂ ਕਿ ਉਹਨਾਂ ਵੱਲੋਂ ਇਹ ਪਟੀਸ਼ਨ ਉੱਥੇ ਦਾਇਰ ਕੀਤੀ ਗਈ ਹੈ, ਪਰ ਦੂਜੇ ਪਾਸੇ ਜੇ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਜਦੋਂ ਵੀ ਉਹਨਾਂ ਦਾ ਰਾਹ ਖੋਲ੍ਹਿਆ ਜਾਵੇਗਾ ਤਾਂ ਉਹ ਸਿੱਧਮ ਸਿੱਧਾ ਦਿੱਲੀ ਦੇ ਵੱਲ ਕੂਚ ਕਰਨਗੇ। ਇਸ ਮਾਮਲੇ ਤੇ ਕੀ ਕਹਿਣਾ ਚਾਹੋਗੇ?
ਨਵਦੀਪ, ਇਹ ਜਿਹੜੀਆਂ ਸੂਬਿਆਂ ਦੀਆਂ ਸਰਕਾਰਾਂ, ਚਾਹੇ Haryana ਹੈ ਜਾਂ ਹੋਰ, ਕਿਸਾਨਾਂ ਨਾਲ ਬੇਲੋੜਾ ਟਕਰਾਅ ਪੈਦਾ ਕਰ ਰਿਹਾ। ਹੁਣ ਕਿਸਾਨ ਆਪਣੇ ਆਪ 'ਚ ਕੀ ਹਲਫੀਆ ਬਿਆਨ ਦੇਣ? ਉਹ ਕਹਿੰਦੇ ਅਸੀਂ ਕੋਈ ਵਾਇਲੈਂਸ ਵਾਲੀ ਗੱਲ, ਹਿੰਸਾ ਵਾਲੀ ਗੱਲ ਨਹੀਂ ਕਰਾਂਗੇ।
ਹੂੰ
ਸਾਡਾ ਕੰਮ ਹੈ ਕੁਝ ਮੁੱਦਿਆਂ ਦੇ ਉੱਤੇ, ਐਮ ਐਸ ਪੀ ਦਾ ਮਾਮਲਾ ਹੈ, ਕਰਜ਼ੇ ਦਾ ਮਾਮਲਾ, ਫਸਲੀ ਵਿਭਿੰਨਤਾ ਦਾ ਮਾਮਲਾ ਹੈ, ਜਿਹੜੇ ਕਿਸਾਨਾਂ ਤੇ ਕੇਸ ਬਣੇ ਉਹਨਾਂ ਦੇ ਮਾਮਲੇ ਹੈਗੇ, ਉਹਨਾਂ ਮਾਮਲਿਆਂ ਨੂੰ ਲੈ ਕੇ ਕਹਿੰਦੇ ਅਸੀਂ ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਹੈ।
ਹੂੰ
ਸਾਰੇ ਦੇਸ਼ ਦੇ ਲੋਕ ਰੈਲੀਆਂ ਕਰਦੇ ਆ, ਦਿੱਲੀ ਜਾ ਕੇ ਪ੍ਰੋਟੈਸਟ ਕਰਦੇ ਆ।
ਜੀ।
ਕਿਸਾਨ ਕਹਿੰਦੇ ਸਾਡਾ ਵੀ ਅਧਿਕਾਰ ਹੈ। ਉਹਨਾਂ ਨੂੰ ਬਾਰ-ਬਾਰ ਜਾਣ ਤੋਂ ਪਹਿਲਾਂ Haryana ਨੇ ਇੰਨਾ ਸਮਾਂ ਰੋਕਿਆ, ਕਿੰਨੇ ਕਿਸਾਨਾਂ ਦੀ ਜਾਨ ਚਲੀ ਗਈ, ਕਿੰਨਿਆਂ ਦੇ ਉੱਤੇ ਕੇਸ ਬਣੇ, ਆਖਰ ਨਤੀਜਾ ਕੀ ਹੋਇਆ? ਹੁਣ ਸੁਪਰੀਮ ਕੋਰਟ ਹੋਵੇ ਜਾਂ Punjab ਤੇ Haryana ਹਾਈ ਕੋਰਟ ਹੋਣ, ਉਹਨਾਂ ਨੇ ਆਖਰ ਕਿਹਾ ਹੀ ਨਾ ਕਿ ਕਿਉਂ ਲੋਕਾਂ ਨੂੰ ਪਰੇਸ਼ਾਨੀ ਖੜ੍ਹੀ ਕੀਤੀ ਜਾਂਦੀ ਹੈ, ਕਿਉਂ ਨਹੀਂ ਰਸਤੇ ਖੋਲ੍ਹੇ ਜਾਂਦੇ।
ਹੂੰ ਹੂੰ ਹੂੰ
ਹੁਣ ਉਹ ਰਸਤੇ ਖੋਲ੍ਹੇ ਗਏ ਆ, ਕਿਸਾਨ ਕਹਿੰਦੇ ਜੇ ਰਸਤੇ ਖੋਲ੍ਹੇ ਆ ਤਾਂ ਅਸੀਂ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਜਾਂ ਜੋ ਵੀ ਹੈਗਾ ਕੂਚ ਕਰਾਂਗੇ, ਉੱਥੇ ਜਾ ਕੇ ਆਪਣੀ ਗੱਲ ਕੇਂਦਰ ਅੱਗੇ ਰੱਖਾਂਗੇ। ਪਰ ਅਜੇ ਵੀ ਗੈਰ ਯਕੀਨੀ ਵਾਲੀ ਸਥਿਤੀ ਬਣੀ ਆ, ਕੁਝ ਕਿਹਾ ਨਹੀਂ ਜਾ ਸਕਦਾ ਕੀ ਹੋਏਗਾ ਜਦੋਂ ਕਿਸਾਨ ਕੂਚ ਕਰਨਗੇ, ਕਿਉਂਕਿ ਨਾ ਤਾਂ ਅਜੇ ਕਿਸਾਨਾਂ ਨੇ ਕੂਚ ਕੀਤਾ। ਇੱਕ ਛੋਟੀ ਜਿਹੀ ਗੱਲ ਹੈਗੀ ਆ, ਡੱਬਵਾਲੀ ਪਾਸੇ ਸਿੱਧੂਪੁਰ ਕਿਸਾਨ ਜਥੇਬੰਦੀਆਂ ਬੈਠੀਆਂ ਸੀ, ਉਹਨਾਂ ਨੇ ਇੱਧਰਲੇ ਪਾਸੇ Punjab ਵਾਲੇ ਪਾਸੇ ਆਉਣਾ ਸੀ, ਉਹਨਾਂ ਦਾ ਥੋੜ੍ਹਾ ਜਿਹਾ ਰਸਤਾ ਹਰਿਆਣੇ ਵੱਲ ਦੀ ਪੈਂਦਾ ਸੀ, ਅੰਬਾਲੇ ਜ਼ਿਲ੍ਹੇ 'ਚ ਦੀ ਲੰਘ ਕੇ ਆਉਣਾ ਸੀ।
ਹੂੰ
ਹੋਇਆ ਕੀ ਕਿ Haryana, ਜਿੱਦਾਂ ਤੁਸੀਂ ਕਹਿੰਦੇ ਆ ਸਤਰਕ ਹੋਣ ਦੀ ਗੱਲ ਹੈਗੀ ਹੈ ਕਿ ਹਰਿਆਣੇ ਨੇ ਉੱਤੇ ਵੱਡੇ ਵੱਡੇ ਬੈਰੀਕੇਡ ਲਾਤੇ, ਰੋਕਾਂ ਲਾਤੀਆਂ, ਅੰਬਾਲੇ ਦੇ ਵਿੱਚ ਸਾਰੇ 'ਚ ਘਮਸਾਨ ਪੈਂਦਾ ਰਿਹਾ।
ਹੂੰ
ਸ਼ਾਮ ਹੁੰਦਿਆਂ ਹੁੰਦਿਆਂ ਸਹਿਮਤੀ ਬਣੀ, ਕਿਸਾਨ ਜਿਹੜਾ ਉਧਰੋਂ ਨਿਕਲ ਕੇ Punjab ਵਾਲੇ ਪਾਸੇ ਆਉਣਾ ਸੀ, Punjab ਵਾਲੇ ਪਾਸੇ ਆ ਗਏ। ਸੋ ਇਸ ਤਰ੍ਹਾਂ ਦਾ ਬੇਲੋੜਾ ਟਕਰਾਅ ਹੈ ਕਿਸਾਨਾਂ ਨਾਲ, ਸਰਕਾਰਾਂ ਨੂੰ ਬੇਲੋੜਾ ਟਕਰਾਅ ਕਰਨ ਦੀ ਬਜਾਏ ਗੱਲਬਾਤ ਦੀ ਮੇਜ਼ ਤੇ ਬਹਿ ਕੇ ਉਹਨਾਂ ਦੇ ਮਸਲੇ ਨਿਪਟਾਉਣੇ ਚਾਹੀਦੇ ਆ।
ਜੀ ਬਿਲਕੁਲ, ਤੇ ਸਮਾਂ ਸਾਡੇ ਕੋਲ ਡੇਢ ਕੁ ਮਿੰਟ ਦਾ ਬਾਕੀ ਬਚਿਆ ਸਰ, ਜਿਸ ਦੇ ਵਿੱਚ ਆਪਾਂ ਵੈਸੇ ਤਾਂ ਹਰ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਹਾਂ, ਪਰ ਅੱਜ ਵੀ ਗੱਲ ਕਰਨੀ ਬਣਦੀ ਹੈ ਕਿਉਂਕਿ ਰਿਪੋਰਟਾਂ ਬਹੁਤ ਖਤਰਨਾਕ ਨੇ। ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੱਭਰੂ ਨੌਜਵਾਨ ਆਏ ਦਿਨ ਮਰ ਰਹੇ ਨੇ। ਹੋਰ ਤਾਂ ਹੋਰ, ਜਿੱਥੇ ਉਹ ਬਾਕੀਆਂ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਨੁਕਸਾਨ ਪਹੁੰਚਾ ਰਹੇ ਨੇ, ਉੱਥੇ ਹੀ ਪਰਿਵਾਰਕ ਮੈਂਬਰ ਵੀ ਬਹੁਤ ਤੰਗ ਕਰ ਰਹੇ ਨੇ। ਤੇ ਖਬਰਾਂ ਜਿਹੜੀਆਂ ਛਪੀਆਂ ਨੇ, ਮੇਰੇ ਸਾਹਮਣੇ ਹੀ ਪਈਆਂ ਨੇ ਕਿ ਨਸ਼ੇੜੀ ਪੁੱਤ ਤੋਂ ਤੰਗ ਆ ਕੇ ਪਟਿਆਲੇ ਦੇ ਵਿੱਚ ਰਹਿੰਦੇ ਪਿਤਾ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਤੇ ਉੱਥੇ ਹੀ ਭਵਾਨੀਗੜ੍ਹ ਦੇ ਦੋ ਹੋਰ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਏ ਨੇ। ਤਾਂ ਇਹ ਤਾਂ ਸਿਰਫ ਅਖਬਾਰਾਂ ਦੱਸਦੀਆਂ ਨੇ ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਨਸ਼ੇ ਦੀ ਭੇਟ ਨੌਜਵਾਨ ਚੜ੍ਹ ਰਹੇ ਹੋਣਗੇ।
ਨਵਦੀਪ, ਤੁਸੀਂ ਜਿਸ ਮਾਮਲੇ ਦਾ ਜ਼ਿਕਰ ਕੀਤਾ, ਤੁਸੀਂ ਦੱਸ ਹੀ ਦਿੱਤਾ ਭਵਾਨੀਗੜ੍ਹ ਦੇ ਵਿੱਚ ਜਿਸ ਤਰ੍ਹਾਂ ਦੋ ਨੌਜਵਾਨ, ਔਰ ਦੋ ਨੌਜਵਾਨ ਉਹ ਹੈ ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਆ।
ਹੂੰ
ਇੱਕ ਉਹਨਾਂ ਚੋਂ ਰਾਤ ਨੂੰ ਘਰ ਨਹੀਂ ਗਿਆ, ਮਾਂ ਪਿਓ ਲੱਭਦੇ ਲੱਭਦੇ ਦੂਜੇ ਦੇ ਘਰ 'ਚ ਗਏ।
ਹੂੰ
ਰਾਮਪੁਰਾ ਰੋਡ ਤੇ ਭਵਾਨੀਗੜ੍ਹ 'ਚ ਉਹਨਾਂ ਦਾ ਕੋਈ ਘਰ ਹੋਏਗਾ।
ਹੂੰ
ਬਾਹਰੋਂ ਜਿੰਦਰਾ ਲੱਗਿਆ ਸੀ, ਜਿੰਦਰਾ ਤੋੜ ਕੇ ਦੇਖਿਆ ਗਿਆ ਤਾਂ ਅੰਦਰੋਂ ਦੋਨੇ ਜਿਹੜੇ ਨੌਜਵਾਨ ਸੀ, ਕਿਸੇ ਦੀ ਇੱਕ ਅੱਧੇ ਦੀ ਤੇਤੀ ਚੌਂਤੀ ਸਾਲ ਉਮਰ ਹੈ, ਦੂਜੇ ਦੀ ਅਠਾਈ ਤੀਹ ਸਾਲ ਉਮਰ ਹੋਏਗੀ। ਜਾਣੀ ਜਵਾਨ ਲੋਕ ਔਰ ਗਰੀਬ ਪਰਿਵਾਰਾਂ ਦੇ ਲੋਕ ਜਿਹੜੇ ਗਾ ਕਿਸ ਕਦਰ ਆਪਣੀਆਂ ਜਾਨਾਂ ਤੋੜ ਰਹੇ ਆ। ਤੇ ਜਿਸ ਤੁਸੀਂ ਮੁੱਦੇ ਦਾ ਜ਼ਿਕਰ ਦੂਜੇ ਦਾ ਕਰ ਰਹੇ ਹੋ, ਉਹ ਪਟਿਆਲਾ ਨਾਲ ਸੰਬੰਧਿਤ ਹੈ। ਦੇਖੋ ਕਿੰਨੀ ਜਿਹੜੀ ਹੈਗੀ ਹੈ ਤਰਾਸਦੀ ਹੋਏਗੀ ਕਿ ਇੱਕ ਬਾਪ ਨੂੰ ਜਿਹੜਾ ਹੈਗਾ ਨਸ਼ੇੜੀ ਪੁੱਤ ਹੈ, ਪਿਛਲੇ ਅੱਠ ਸਾਲ ਤੋਂ ਲਗਾਤਾਰ ਕੁੱਟਦਾ ਆ ਰਿਹਾ ਸੀ, ਸ਼ਰਾਬ ਦੀ ਮੰਗ ਕਰਦਾ ਸੀ, ਨਸ਼ੇ ਦੀ ਮੰਗ ਕਰਦਾ ਸੀ, ਭਾਂਡੇ ਟਿੰਡੇ ਵੇਚ ਜਾਂਦਾ ਸੀ। ਅਖੀਰ ਇੱਕ ਦਿਨ ਐਸਾ ਆਇਆ ਕਿ ਬਾਪ ਨੇ ਤੰਗ ਆ ਕੇ ਨਸ਼ੇੜੀ ਪੁੱਤ ਦੇ ਹੱਥੋਂ ਉਸਨੇ ਖੁਦਕਸ਼ੀ ਕਰ ਲਈ।
ਹੂੰ
ਹੁਣ ਤਰਾਸਦੀ ਕੀ ਹੈ ਕਿ ਜਿਹੜਾ ਪੁੱਤ ਜਿਸ ਦੇ ਵਜ੍ਹਾ ਕਰਕੇ ਉਸਨੇ ਖੁਦਕਸ਼ੀ ਕੀਤੀ, ਉਹ ਉਸ ਪੁੱਤ ਦੀ ਦਾਦੀ ਨੇ ਹੀ ਆਪਣੇ ਪੋਤੇ ਦੇ ਖਿਲਾਫ ਸ਼ਿਕਾਇਤ ਦਰਜ ਕਰਾਈ ਹੈ ਕਿ ਮੇਰੇ ਪੁੱਤ ਨੂੰ ਮਾਰਨ ਵਾਲਾ ਮੇਰਾ ਪੋਤਾ ਹੀ ਹੈ, ਇਹਦੀ ਵਜ੍ਹਾ ਕਰਕੇ ਮੇਰਾ ਪੁੱਤ ਇਹ ਦੁਨੀਆ ਤੋਂ ਚਲਿਆ ਗਿਆ।
ਹੂੰ ਹੂੰ
ਤਿੰਨ ਪੀੜ੍ਹੀਆਂ ਸ਼ਾਮਲ ਹੋ ਗਈਆਂ ਨਾ, ਇੱਕ ਤਾਂ ਬਾਪ ਚਲਿਆ ਗਿਆ ਨਸ਼ੇ ਕਰਕੇ, ਆਪਣੇ ਬੇਟੇ ਕਰਕੇ ਇੰਨਾ ਪਰੇਸ਼ਾਨ ਸੀ, ਖੁਦਕਸ਼ੀ ਕਰ ਗਿਆ।
ਹੂੰ ਹੂੰ
ਇੱਕ ਜਿਹੜਾ ਬੇਟਾ ਸੀਗਾ ਉਹ ਇੰਨਾ ਨਸ਼ੇੜੀ ਕਿ ਪਿਛਲੇ ਅੱਠ ਸਾਲ ਤੋਂ ਨਸ਼ਾ ਕਰਦਾ ਆ ਰਿਹਾ ਸੀ, ਬਾਪ ਦੇ ਕਹਿਣ ਤੇ ਹਟਦਾ ਨਹੀਂ ਸੀ। ਤੀਸਰੀ ਪੀੜ੍ਹੀ ਜਿਹੜੀ ਦਾਦੀ, ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨੀ ਕੁ ਉਮਰ ਹੋਏਗੀ ਉਸਦੀ, ਉਹ ਦਾਦੀ ਨੇ ਬੁਢਾਪੇ 'ਚ ਜਾ ਕੇ ਕਿੰਨਾ ਔਖਾ ਹੋਏਗਾ।
ਜੀ।
ਜਿਹੜੀ ਦਾਦੀ ਨੇ ਪਤਾ ਨਹੀਂ ਕਿਵੇਂ ਕਿਸੇ ਵੇਲੇ ਸੁੱਖਾਂ ਮੰਗ ਮੰਗ ਕੇ ਬੇਟੇ, ਆਪਾਂ ਸਾਰੇ ਜਾਣਦੇ ਹਾਂ ਕਿ ਪੁੱਤਾਂ ਦੀ ਬਹੁਤ ਗੱਲ ਕਰਦੀਆਂ ਮਾਵਾਂ, ਉਹ ਪੁੱਤ ਮੰਗੇ ਹੋਣਗੇ, ਲਏ ਹੋਣਗੇ, ਤੇ ਉਸ ਪੁੱਤ ਦੇ ਖਿਲਾਫ, ਉਸ ਪੋਤੇ ਦੇ ਖਿਲਾਫ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਾਈ ਹੈ ਪੁਲਿਸ ਕੋਲੇ ਔਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਖੈਰ, ਗ੍ਰਿਫਤਾਰ ਕਰਕੇ ਕੀ ਗੱਲ ਸਾਹਮਣੇ ਆਉਂਦੀ ਹੈ ਵੱਖਰਾ ਮਾਮਲਾ ਹੈ, ਪਰ ਜੋ ਗੱਲ ਸਾਹਮਣੇ ਆਈ ਹੈ ਕਿ Punjab ਕਿਸ ਕਦਰ ਆਏ ਦਿਨ ਦਮ ਤੋੜ ਰਿਹਾ ਹੈ, ਇਸ ਦਾ ਅੰਦਾਜ਼ਾ ਕੇਵਲ ਇੱਕੋ ਮਿਸਾਲ ਦੱਸਦੀ ਹੈ ਕਿ ਤਿੰਨ ਪੀੜ੍ਹੀਆਂ ਇੱਕ ਮਾਮਲੇ 'ਚ ਨਸ਼ੇ ਦੀ ਭੇਂਟ ਚੜ੍ਹ ਗਈਆਂ। ਦਾਦੀ, ਦਾਦੀ ਦਾ ਪੋਤਾ, ਤੇ ਦਾਦੀ ਦਾ ਜਿਹੜਾ ਬੇਟਾ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਹੋ, ਇਸ ਨੂੰ ਵੱਧ ਤੋਂ ਵੱਧ ਪਸੰਦ ਕੀਤਾ ਜਾਂਦਾ ਹੈ। ਬਹੁਤ ਸਾਰੇ ਜਿਹੜੇ ਸੁਨੇਹੇ ਨੇ ਤੁਹਾਡੇ ਫੇਸਬੁੱਕ ਤੇ YouTube ਦੇ ਜ਼ਰੀਏ ਸਾਨੂੰ ਮਿਲਦੇ ਨੇ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦਿਆਂ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ, ਮਿਲਾਂਗੇ ਆਪਾਂ ਕੱਲ੍ਹ ਕੁਝ ਹੋਰ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।